ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਵੈਜ ਪੁਲਾਓ। ਉਸ ਲਈ ਆਪਾਂ 1 ਕੱਪ ਚਾਵਲ ਧੋ ਕੇ ਰੱਖ ਲਏ ਨੇ। ਉਸ ਤੋਂ ਬਾਅਦ ਅਸੀਂ ਫਰਾਈ ਪੈਨ 'ਚ ਤੇਲ ਗਰਮ ਕਰਾਂਗੇ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹ 'ਚ ਐਡ ਕਰਾਂਗੇ ਦੋ ਕਾਲੀਆਂ ਇਲਾਇਚੀ, ਵੱਡੀ ਇਲਾਇਚੀ ਕਾਲੀ, ਥੋੜ੍ਹਾ ਤੇਜ਼ ਪੱਤਾ, ਥੋੜ੍ਹਾ ਪਾਵਾਂਗੇ ਜੀਰਾ, ਧਨੀਆ। ਇਹ ਸਭ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨਣ ਤੋਂ ਬਾਅਦ ਆਪਾਂ ਇਹ 'ਚ ਐਡ ਕਰਾਂਗੇ ਇੱਕ ਕਟਿਆ ਹੋਇਆ ਬਾਰੀਕ ਪਿਆਜ਼। ਪਿਆਜ਼ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਹਲਕਾ ਗੋਲਡਨ ਬਰਾਊਨ ਕਰਾਂਗੇ। ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਤੋਂ ਬਾਅਦ ਅਸੀਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਹਰਾ ਮਟਰ ਅਤੇ ਥੋੜ੍ਹੀ ਜਿਹੀ ਗਾਜਰ ਕੱਟੀ ਹੋਈ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਅਸੀਂ ਇਹ 'ਚ ਐਡ ਕਰਾਂਗੇ ਚੌਲ। ਅਸੀਂ ਚੌਲ ਪਹਿਲਾਂ ਧੋ ਕੇ ਰੱਖ ਲਏ ਸੀਗੇ। 1 ਕੱਪ ਅਸੀਂ ਚੌਲ ਦਾ ਯੂਜ਼ ਕੀਤਾ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇਹ 'ਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ। ਨਮਕ ਐਡ ਕਰਨ ਤੋਂ ਬਾਅਦ ਅਸੀਂ ਇਹ 'ਚ ਐਡ ਕਰਾਂਗੇ 1.5 ਕੱਪ ਪਾਣੀ, ਕਿਉਂਕਿ ਆਪਾਂ 1 ਕੱਪ ਚੌਲ ਲਏ ਸੀਗੇ, ਉਸ ਲਈ ਸਾਨੂੰ 1.5 ਕੱਪ ਪਾਣੀ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ 15 ਮਿੰਟ ਲਈ ਹਲਕੀ ਆਂਚ 'ਤੇ ਢੱਕ ਕੇ ਰੱਖ ਦਿਆਂਗੇ। 15 ਮਿੰਟ ਢੱਕਣ ਤੋਂ ਬਾਅਦ ਅਸੀਂ ਚੈੱਕ ਕਰਾਂਗੇ, ਸਾਡਾ ਵੈਜ ਪੁਲਾਓ ਰੈਡੀ ਹੋ ਗਿਆ ਹੈ ਖਾਣ ਲਈ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ। ਲਓ ਜੀ, ਸਾਡਾ veg pulao ready. Thank you for watching my video. Like, share, comment ਜ਼ਰੂਰ ਕਰਿਓ and my YouTube channel subscribe ਜ਼ਰੂਰ ਕਰ ਲਿਓ। Thank you for watching my video.